ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਹਾਂ ਤੁਹਾਡੇ ਨਾਲ ਖੁਸ਼ਬੂ। ਗਵਾਲੀਅਰ ਕੇਸ ਜਾਂ ਗਵਾਲੀਅਰ ਤਲਾਕ ਕੇਸ, ਜਿਸ ਨੂੰ ਸਾਰੇ ਹੀ ਜਾਣਦੇ ਨੇ, ਇੱਕ ਵੀਡੀਓ ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ ਤੇ ਕਿ ਕੁਝ ਲੋਕ ਖੜੇ ਹੁੰਦੇ ਨੇ, ਇੱਕ ਬੱਚਾ ਆਪਣੇ ਪਿਤਾ ਦੀ ਝੋਲੀ ਦੇ ਵਿੱਚ ਹੁੰਦਾ ਹੈ ਤਾਂ ਮਾਂ ਦੇ ਕੋਲ ਜਦੋਂ ਜਾਂਦਾ ਤੇ ਬਹੁਤ ਜ਼ਿਆਦਾ ਰੋਂਦਾ। ਉਸ ਬੱਚੇ ਨੇ ਸਭ ਦਾ ਦਿਲ ਪਿਘਲਾ ਕੇ ਰੱਖ ਦਿੱਤਾ। ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਕਿ ਉਸ ਦੇ ਵਿੱਚ ਦੁਖੀ ਪਿਓ ਦਾਦਾ ਜੋ ਹੈ ਉਹ ਨਜ਼ਰ ਆ ਰਿਹਾ, ਪਰ ਮਾਂ ਹੱਸ ਰਹੀ ਹੈ। ਬੜੇ ਸਵਾਲ ਚੁੱਕੇ ਜਾ ਰਹੇ ਸੀ, ਮਾਂ ਦੇ ਬਾਰੇ ਬਹੁਤ ਕੁਝ ਬੋਲਿਆ ਜਾ ਰਿਹਾ ਸੀ, ਪਰ ਇਸ ਹੁਣ ਮਾਮਲੇ ਦੇ ਵਿੱਚ ਗਵਾਲੀਅਰ ਕੇਸ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ, U-Turn ਕਹਿ ਸਕਦੇ ਹਾਂ, ਕਿਉਂਕਿ ਤਲਾਕ ਹੱਲੇ ਤੱਕ ਨਹੀਂ ਹੋਇਆ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, ਤਲਾਕ ਹੱਲੇ ਤੱਕ ਨਹੀਂ ਹੋਇਆ। ਇਸ ਕੇਸ ਦੇ ਵਿੱਚ ਬਹੁਤ ਕੁਝ ਅਜਿਹਾ ਹੈ ਜੋ 4 ਸਾਲਾਂ ਦੇ ਇਸ ਵਿਆਹ ਦੇ ਰਿਸ਼ਤੇ ਦੇ ਵਿੱਚ ਜਦੋਂ ਕੁੜੀ ਮੁੰਡਾ ਹੁੰਦੇ ਨੇ ਉਸ ਵੇਲੇ ਵਾਪਰਦਾ। ਇਹ ਜੋ ਕੁੜੀ ਹੈ ਇਸ ਦਾ ਸਕਾ ਭਰਾ ਕੋਈ ਨਹੀਂ ਹੁੰਦਾ, ਤਿੰਨ ਭੈਣਾਂ ਹੁੰਦੀਆਂ ਨੇ। ਤਾਂ ਜਦੋਂ ਕੁੜੀ ਦਾ ਵਿਆਹ ਹੁੰਦਾ ਇਸ ਨੂੰ ਪੇਕੇ ਪਰਿਵਾਰ ਦੇ ਵੱਲੋਂ ਸਵਿਫਟ ਗੱਡੀ ਦਿੱਤੀ ਜਾਂਦੀ ਹੈ, ਦੂਜੀ ਭੈਣ ਦਾ ਵਿਆਹ ਹੁੰਦਾ ਸਕਾਰਪੀਓ ਗੱਡੀ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਤਾਨੇ ਮਿਹਣਿਆਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ ਤੇ ਇਹਨਾਂ 4 ਸਾਲਾਂ ਦੇ ਵਿੱਚ ਉਸ ਕੁੜੀ ਦੇ ਨਾਲ ਜੋ ਪਰਿਵਾਰ ਦੇ ਵੱਲੋਂ, ਪੇਕਾ ਪਰਿਵਾਰ ਦੇ ਵੱਲੋਂ ਇਲਜ਼ਾਮ ਨੇ ਕਿ ਮਾਰਕੁੱਟ ਵੀ ਕੀਤੀ ਜਾਂਦੀ ਹੈ, ਜਿਸ ਦੇ ਕਰਕੇ ਕੁੜੀ ਕੁਝ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਗਈ। ਤਾਂ ਉਸ ਵੀਡੀਓ ਦੇ ਵਿੱਚ ਹੱਸਦੀ ਹੋਈ ਨਜ਼ਰ ਆ ਰਹੀ ਹੈ, ਜਿਸ ਨੂੰ ਲੋਕਾਂ ਦੇ ਵੱਲੋਂ ਗਲਤ ਸਮਝਿਆ ਜਾ ਰਿਹਾ। ਤਾਂ ਦੂਜਾ ਪੱਖ ਇਹ ਹੈ ਕਿ ਤਲਾਕ ਨਹੀਂ ਹੋਇਆ। ਹੁਣ ਹੋ ਸਕਦਾ ਹੈ ਕਿ ਜੋ ਬੱਚਾ ਹੈ 4 ਸਾਲਾਂ ਦੇ ਵਿਆਹ ਦੇ ਇਸ ਰਿਸ਼ਤੇ ਤੋਂ ਬਾਅਦ ਇਹ ਜੋ ਬੱਚਾ ਪੈਦਾ ਹੋਇਆ ਹੈ, 3.5 ਸਾਲ ਦਾ ਦੱਸਿਆ ਜਾ ਰਿਹਾ ਹੈ, ਕਿ ਇਹ ਮੁੜ ਆਪਣੇ ਪਿਓ ਦੇ ਕੋਲ ਜਾ ਸਕਦਾ ਹੈ। ਸਾਡੇ ਚੈਨਲ ਨੂੰ, Nirpakh Post ਨੂੰ ਬਹੁਤ ਸਾਰੇ ਲੋਕਾਂ ਦੇ ਫੋਨ ਆ ਰਹੇ ਨੇ, ਬਹੁਤ ਸਾਰੇ ਲੋਕ ਸਾਡੇ ਕੋਲੋਂ ਲਿੰਕ ਮੰਗ ਰਹੇ ਨੇ ਕਿ ਕਿਸੇ ਤਰੀਕੇ ਇਹਨਾਂ ਤੱਕ ਕੰਟੈਕਟ ਹੋ ਸਕੇ, ਲਿੰਕ ਹੋ ਸਕੇ, ਪਰ ਅਸੀਂ ਕੁੜੀ ਦੀ, ਉਸਦੇ ਪਰਿਵਾਰ ਦੀ ਜੋ ਡਿਟੇਲਸ ਨੇ ਉਹਨਾਂ ਨੂੰ ਸਾਂਝਾ ਨਹੀਂ ਕਰ ਸਕਦੇ। ਪਰ ਇਸ ਮੁਹਿੰਮ ਦੇ ਵਿੱਚ ਜੋ ਲੋਕ ਗਲਤ ਕਮੈਂਟ ਵੀ ਕਰ ਰਹੇ ਨੇ ਜਾਂ ਜੋ ਲੋਕ ਕੁੜੀ ਨੂੰ ਗਲਤ ਕਹਿ ਰਹੇ ਨੇ ਜਾਂ ਮੁੰਡੇ ਨੂੰ ਗਲਤ ਕਹਿ ਰਹੇ ਨੇ, ਉਹਨਾਂ ਨੂੰ ਇਕੱਠੇ ਕਰਨ ਦੇ ਵਿੱਚ ਤੁਸੀਂ ਵੀ ਸ਼ਾਮਲ ਹੋ ਸਕਦੇ ਹੋ। ਬਹੁਤ ਸਾਰੇ ਲੋਕ ਅਜਿਹੇ ਨੇ, ਬਹੁਤ ਸਾਰੇ ਪਿੰਡਾਂ ਦੇ ਸਰਪੰਚ ਨੇ ਜਿਹੜੇ ਚਾਹ ਰਹੇ ਨੇ ਕਿ ਜਿਵੇਂ ਬੱਚਾ ਆਪਣੇ ਮਾਪੇ ਤੋਂ ਅਲੱਗ ਨਹੀਂ ਰਹਿ ਸਕਦਾ, ਨਾ ਹੀ ਮਾਂ ਤੋਂ ਅਲੱਗ ਰਹਿ ਸਕਦਾ, ਨਾ ਹੀ ਪਿਓ ਤੋਂ। ਤੇ ਉਸ ਵੀਡੀਓ ਦੇ ਵਿੱਚ ਵੀ ਅਜਿਹਾ ਦੇਖਣ ਨੂੰ ਮਿਲ ਰਿਹਾ, ਜਦੋਂ ਪਿਓ ਦੀ ਝੋਲੀ ਚੋਂ ਕੁੜੀ ਨੂੰ ਬੱਚਾ ਫੜਾਇਆ ਜਾਂਦਾ ਤਾਂ ਬੱਚਾ ਬਹੁਤ ਰੋਂਦਾ ਹੈ। ਤਾਂ ਸਾਰੇ ਚਾਹੁੰਦੇ ਨੇ ਕਿ ਇਕੱਠੇ ਹੋ ਕੇ ਗਵਾਲੀਅਰ ਜਾਇਆ ਜਾਏ, ਪਰਿਵਾਰ ਨੂੰ ਮਿਲਿਆ ਜਾਏ ਕੁੜੀ ਦੇ, ਉਹਨਾਂ ਦੇ ਨਾਲ ਗੱਲ ਕਰਕੇ ਇਸ ਪਰਿਵਾਰ ਨੂੰ ਫਿਰ ਤੋਂ ਇੱਕ ਕੀਤਾ ਜਾਏ। ਸੋ ਜਿਹੜੇ ਵੀ ਲੋਕ ਕੁੜੀ ਨੂੰ ਗਲਤ ਕਹਿ ਰਹੇ ਨੇ ਜਾਂ ਗਲਤ ਕਮੈਂਟ ਕਰ ਰਹੇ ਨੇ ਜਾਂ ਜਿਹੜੇ ਲੋਕ ਇਹ ਕਹਿ ਰਹੇ ਨੇ ਕਿ ਕੁੜੀ ਨੇ ਕੁਝ ਗਲਤ ਕੀਤਾ ਜਾਂ ਸਹੁਰੇ ਪਰਿਵਾਰ ਦੇ ਲਈ ਵੀ ਬਹੁਤ ਲੋਕ ਬਹੁਤ ਸਾਰੀਆਂ ਗੱਲਾਂ ਕਰ ਰਹੇ ਨੇ, ਤਾਂ ਇਹ ਸਭ ਤੁਸੀਂ ਨਾ ਕਰੋ। ਇੱਕ ਪੋਜ਼ਿਟਿਵ ਤਰੀਕੇ ਦੇ ਨਾਲ ਇਕੱਠੇ ਹੋ ਕੇ ਜੇਕਰ ਇਸ ਪਰਿਵਾਰ ਨੂੰ ਮਿਲਾਇਆ ਜਾ ਸਕੇ ਤਾਂ ਜ਼ਰੂਰ ਤੁਸੀਂ ਵੀ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਵੋ। ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਹਾਂ ਤੁਹਾਡੇ ਨਾਲ ਖੁਸ਼ਬੂ। ਗਵਾਲੀਅਰ ਕੇਸ ਜਾਂ ਗਵਾਲੀਅਰ ਤਲਾਕ ਕੇਸ, ਜਿਸ ਨੂੰ ਸਾਰੇ ਹੀ ਜਾਣਦੇ ਨੇ, ਇੱਕ ਵੀਡੀਓ ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ ਤੇ ਕਿ ਕੁਝ ਲੋਕ ਖੜੇ ਹੁੰਦੇ ਨੇ, ਇੱਕ ਬੱਚਾ ਆਪਣੇ ਪਿਤਾ ਦੀ ਝੋਲੀ ਦੇ ਵਿੱਚ ਹੁੰਦਾ ਹੈ ਤਾਂ ਮਾਂ ਦੇ ਕੋਲ ਜਦੋਂ ਜਾਂਦਾ ਤੇ ਬਹੁਤ ਜ਼ਿਆਦਾ ਰੋਂਦਾ। ਉਸ ਬੱਚੇ ਨੇ ਸਭ ਦਾ ਦਿਲ ਪਿਘਲਾ ਕੇ ਰੱਖ ਦਿੱਤਾ। ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਕਿ ਉਸ ਦੇ ਵਿੱਚ ਦੁਖੀ ਪਿਓ ਦਾਦਾ ਜੋ ਹੈ ਉਹ ਨਜ਼ਰ ਆ ਰਿਹਾ, ਪਰ ਮਾਂ ਹੱਸ ਰਹੀ ਹੈ। ਬੜੇ ਸਵਾਲ ਚੁੱਕੇ ਜਾ ਰਹੇ ਸੀ, ਮਾਂ ਦੇ ਬਾਰੇ ਬਹੁਤ ਕੁਝ ਬੋਲਿਆ ਜਾ ਰਿਹਾ ਸੀ, ਪਰ ਇਸ ਹੁਣ ਮਾਮਲੇ ਦੇ ਵਿੱਚ ਗਵਾਲੀਅਰ ਕੇਸ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ, U-Turn ਕਹਿ ਸਕਦੇ ਹਾਂ, ਕਿਉਂਕਿ ਤਲਾਕ ਹੱਲੇ ਤੱਕ ਨਹੀਂ ਹੋਇਆ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, ਤਲਾਕ ਹੱਲੇ ਤੱਕ ਨਹੀਂ ਹੋਇਆ। ਇਸ ਕੇਸ ਦੇ ਵਿੱਚ ਬਹੁਤ ਕੁਝ ਅਜਿਹਾ ਹੈ ਜੋ 4 ਸਾਲਾਂ ਦੇ ਇਸ ਵਿਆਹ ਦੇ ਰਿਸ਼ਤੇ ਦੇ ਵਿੱਚ ਜਦੋਂ ਕੁੜੀ ਮੁੰਡਾ ਹੁੰਦੇ ਨੇ ਉਸ ਵੇਲੇ ਵਾਪਰਦਾ। ਇਹ ਜੋ ਕੁੜੀ ਹੈ ਇਸ ਦਾ ਸਕਾ ਭਰਾ ਕੋਈ ਨਹੀਂ ਹੁੰਦਾ, ਤਿੰਨ ਭੈਣਾਂ ਹੁੰਦੀਆਂ ਨੇ। ਤਾਂ ਜਦੋਂ ਕੁੜੀ ਦਾ ਵਿਆਹ ਹੁੰਦਾ ਇਸ ਨੂੰ ਪੇਕੇ ਪਰਿਵਾਰ ਦੇ ਵੱਲੋਂ ਸਵਿਫਟ ਗੱਡੀ ਦਿੱਤੀ ਜਾਂਦੀ ਹੈ, ਦੂਜੀ ਭੈਣ ਦਾ ਵਿਆਹ ਹੁੰਦਾ ਸਕਾਰਪੀਓ ਗੱਡੀ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਤਾਨੇ ਮਿਹਣਿਆਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ ਤੇ ਇਹਨਾਂ 4 ਸਾਲਾਂ ਦੇ ਵਿੱਚ ਉਸ ਕੁੜੀ ਦੇ ਨਾਲ ਜੋ ਪਰਿਵਾਰ ਦੇ ਵੱਲੋਂ, ਪੇਕਾ ਪਰਿਵਾਰ ਦੇ ਵੱਲੋਂ ਇਲਜ਼ਾਮ ਨੇ ਕਿ ਮਾਰਕੁੱਟ ਵੀ ਕੀਤੀ ਜਾਂਦੀ ਹੈ, ਜਿਸ ਦੇ ਕਰਕੇ ਕੁੜੀ ਕੁਝ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਗਈ। ਤਾਂ ਉਸ ਵੀਡੀਓ ਦੇ ਵਿੱਚ ਹੱਸਦੀ ਹੋਈ ਨਜ਼ਰ ਆ ਰਹੀ ਹੈ, ਜਿਸ ਨੂੰ ਲੋਕਾਂ ਦੇ ਵੱਲੋਂ ਗਲਤ ਸਮਝਿਆ ਜਾ ਰਿਹਾ। ਤਾਂ ਦੂਜਾ ਪੱਖ ਇਹ ਹੈ ਕਿ ਤਲਾਕ ਨਹੀਂ ਹੋਇਆ। ਹੁਣ ਹੋ ਸਕਦਾ ਹੈ ਕਿ ਜੋ ਬੱਚਾ ਹੈ 4 ਸਾਲਾਂ ਦੇ ਵਿਆਹ ਦੇ ਇਸ ਰਿਸ਼ਤੇ ਤੋਂ ਬਾਅਦ ਇਹ ਜੋ ਬੱਚਾ ਪੈਦਾ ਹੋਇਆ ਹੈ, 3.5 ਸਾਲ ਦਾ ਦੱਸਿਆ ਜਾ ਰਿਹਾ ਹੈ, ਕਿ ਇਹ ਮੁੜ ਆਪਣੇ ਪਿਓ ਦੇ ਕੋਲ ਜਾ ਸਕਦਾ ਹੈ। ਸਾਡੇ ਚੈਨਲ ਨੂੰ, Nirpakh Post ਨੂੰ ਬਹੁਤ ਸਾਰੇ ਲੋਕਾਂ ਦੇ ਫੋਨ ਆ ਰਹੇ ਨੇ, ਬਹੁਤ ਸਾਰੇ ਲੋਕ ਸਾਡੇ ਕੋਲੋਂ ਲਿੰਕ ਮੰਗ ਰਹੇ ਨੇ ਕਿ ਕਿਸੇ ਤਰੀਕੇ ਇਹਨਾਂ ਤੱਕ ਕੰਟੈਕਟ ਹੋ ਸਕੇ, ਲਿੰਕ ਹੋ ਸਕੇ, ਪਰ ਅਸੀਂ ਕੁੜੀ ਦੀ, ਉਸਦੇ ਪਰਿਵਾਰ ਦੀ ਜੋ ਡਿਟੇਲਸ ਨੇ ਉਹਨਾਂ ਨੂੰ ਸਾਂਝਾ ਨਹੀਂ ਕਰ ਸਕਦੇ। ਪਰ ਇਸ ਮੁਹਿੰਮ ਦੇ ਵਿੱਚ ਜੋ ਲੋਕ ਗਲਤ ਕਮੈਂਟ ਵੀ ਕਰ ਰਹੇ ਨੇ ਜਾਂ ਜੋ ਲੋਕ ਕੁੜੀ ਨੂੰ ਗਲਤ ਕਹਿ ਰਹੇ ਨੇ ਜਾਂ ਮੁੰਡੇ ਨੂੰ ਗਲਤ ਕਹਿ ਰਹੇ ਨੇ, ਉਹਨਾਂ ਨੂੰ ਇਕੱਠੇ ਕਰਨ ਦੇ ਵਿੱਚ ਤੁਸੀਂ ਵੀ ਸ਼ਾਮਲ ਹੋ ਸਕਦੇ ਹੋ। ਬਹੁਤ ਸਾਰੇ ਲੋਕ ਅਜਿਹੇ ਨੇ, ਬਹੁਤ ਸਾਰੇ ਪਿੰਡਾਂ ਦੇ ਸਰਪੰਚ ਨੇ ਜਿਹੜੇ ਚਾਹ ਰਹੇ ਨੇ ਕਿ ਜਿਵੇਂ ਬੱਚਾ ਆਪਣੇ ਮਾਪੇ ਤੋਂ ਅਲੱਗ ਨਹੀਂ ਰਹਿ ਸਕਦਾ, ਨਾ ਹੀ ਮਾਂ ਤੋਂ ਅਲੱਗ ਰਹਿ ਸਕਦਾ, ਨਾ ਹੀ ਪਿਓ ਤੋਂ। ਤੇ ਉਸ ਵੀਡੀਓ ਦੇ ਵਿੱਚ ਵੀ ਅਜਿਹਾ ਦੇਖਣ ਨੂੰ ਮਿਲ ਰਿਹਾ, ਜਦੋਂ ਪਿਓ ਦੀ ਝੋਲੀ ਚੋਂ ਕੁੜੀ ਨੂੰ ਬੱਚਾ ਫੜਾਇਆ ਜਾਂਦਾ ਤਾਂ ਬੱਚਾ ਬਹੁਤ ਰੋਂਦਾ ਹੈ। ਤਾਂ ਸਾਰੇ ਚਾਹੁੰਦੇ ਨੇ ਕਿ ਇਕੱਠੇ ਹੋ ਕੇ ਗਵਾਲੀਅਰ ਜਾਇਆ ਜਾਏ, ਪਰਿਵਾਰ ਨੂੰ ਮਿਲਿਆ ਜਾਏ ਕੁੜੀ ਦੇ, ਉਹਨਾਂ ਦੇ ਨਾਲ ਗੱਲ ਕਰਕੇ ਇਸ ਪਰਿਵਾਰ ਨੂੰ ਫਿਰ ਤੋਂ ਇੱਕ ਕੀਤਾ ਜਾਏ। ਸੋ ਜਿਹੜੇ ਵੀ ਲੋਕ ਕੁੜੀ ਨੂੰ ਗਲਤ ਕਹਿ ਰਹੇ ਨੇ ਜਾਂ ਗਲਤ ਕਮੈਂਟ ਕਰ ਰਹੇ ਨੇ ਜਾਂ ਜਿਹੜੇ ਲੋਕ ਇਹ ਕਹਿ ਰਹੇ ਨੇ ਕਿ ਕੁੜੀ ਨੇ ਕੁਝ ਗਲਤ ਕੀਤਾ ਜਾਂ ਸਹੁਰੇ ਪਰਿਵਾਰ ਦੇ ਲਈ ਵੀ ਬਹੁਤ ਲੋਕ ਬਹੁਤ ਸਾਰੀਆਂ ਗੱਲਾਂ ਕਰ ਰਹੇ ਨੇ, ਤਾਂ ਇਹ ਸਭ ਤੁਸੀਂ ਨਾ ਕਰੋ। ਇੱਕ ਪੋਜ਼ਿਟਿਵ ਤਰੀਕੇ ਦੇ ਨਾਲ ਇਕੱਠੇ ਹੋ ਕੇ ਜੇਕਰ ਇਸ ਪਰਿਵਾਰ ਨੂੰ ਮਿਲਾਇਆ ਜਾ ਸਕੇ ਤਾਂ ਜ਼ਰੂਰ ਤੁਸੀਂ ਵੀ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਵੋ।